ਦੇਖਿਆ ਗਿਆ ਕਿ ਪੁਰਾਤਨ ਵਿਰਸਾ ਜਿਹੜਾ ਹੈਗਾ ਉਹ ਬਹੁਤ ਹੀ ਜ਼ਿਆਦਾ ਚਾਰੇ ਪਾਸੇ ਪਸਰਿਆ ਹੋਇਆ ਹੈ, ਪਰ ਕਈ ਲੋਕ ਇਹੋ ਜਿਹੇ ਵੀ ਹਨ ਜਿਹੜਾ ਨੇ ਇਹ ਵਿਰਸਾ ਜਿਹੜਾ ਹੈਗਾ ਉਹ ਸੰਭਾਲ ਕੇ ਰੱਖਿਆ ਹੋਇਆ ਹੈ। ਆਓ ਅਸੀਂ ਉਸ ਸ਼ਖਸ ਨੂੰ ਮਿਲਾਉਂਦੇ ਹਾਂ ਜਿਨ੍ਹਾਂ ਨੇ ਵਿਰਸਾ ਜਿਹੜਾ ਕਿ 300 ਸਾਲ ਪੁਰਾਣਾ ਵਿਰਸਾ ਉਹ ਸਾਂਭ ਕੇ ਰੱਖਿਆ ਹੋਇਆ ਹੈ। ਆਪਾਂ ਚੱਲਦੇ ਹਾਂ ਅੰਦਰ, ਜਿੱਥੇ ਕਿ ਵਿਰਸਾ ਜਿਹੜਾ ਸਾਰਾ ਉਹ ਰੱਖਿਆ ਹੋਇਆ ਹੈ। ਆਹ ਗੱਲ ਕਰੀਏ ਆਪਾਂ ਵਿਰਸੇ ਦੀ, ਦੇਖੋ ਮੈਂ ਕੈਮਰਾਮੈਨ ਨੂੰ ਕਹੂੰਗਾ, ਦੇਖੋ ਚਾਰੇ ਪਾਸੇ ਜਿਹੜਾ ਹੈਗਾ ਉਹ ਵਿਰਸਾ ਜਿਹੜਾ ਸੰਭਾਲ ਕੇ ਇਹ ਰੱਖਿਆ ਹੋਇਆ ਹੈ। ਇਹ ਲਗਭਗ 300 ਸਾਲ ਪੁਰਾਣੇ ਜਿਹੜੇ ਤਲਵਾਰਾਂ ਨੇ, ਬਾਕੀ ਹੋਰ ਵੀ ਬਹੁਤ ਕੁਝ ਇੱਥੇ ਦੇਖਣ ਨੂੰ ਜਿਹੜਾ ਉਹ ਮਿਲੂਗਾ। ਆਪਾਂ ਉਸ ਸ਼ਖਸ ਦੇ ਨਾਲ ਗੱਲਬਾਤ ਵੀ ਕਰਾਂਗੇ ਵੀ ਅਸਲ ਦੇ ਵਿੱਚ ਉਹ ਵਿਰਸਾ ਕਿਹੜੇ ਕਿਹੜੇ ਵਿਰਸੇ ਨੂੰ ਸਾਂਭ ਕੇ ਰੱਖਿਆ ਹੋਇਆ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭਾਈ, ਕਿਹੜਾ ਵਿਰਸਾ ਜਿਹੜਾ ਤੁਸੀਂ ਸਾਂਭ ਕੇ ਜਿਹੜਾ ਰੱਖਿਆ ਹੋਇਆ ਹੈਗਾ?
ਬਸ ਜੋ ਵੀ ਆਪਣਾ ਪੁਰਾਣਾ ਕਲਚਰ ਸੀਗਾ ਪੰਜਾਬ ਦਾ ਜਾਂ ਹੋਰ ਸਟੇਟਾਂ ਦਾ ਲਾ ਲਓ, ਸਾਰਾ ਆਪਣੇ ਕੋਲ ਰੱਖਿਆ ਹੋਇਆ ਜੀ।
ਅੱਛਾ, ਕਿਸ ਤਰ੍ਹਾਂ ਦਾ ਹੈਗਾ ਵੀ ਕਿੰਨੇ ਕੁ ਸਾਲ ਪੁਰਾਣਾ ਹੈ?
ਬਸ ਲਾ ਕੇ ਚਲੋ ਵੀ ਜਿਹੜੇ ਕੁਆਇਨ ਉਹ ਜ਼ਿਆਦਾ ਪੁਰਾਣੇ 1700 ਸਾਲ ਪਹਿਲਾਂ ਤੱਕ ਦੇ ਪਏ ਆ, ਤੇ ਬਾਕੀ ਨਾਰਮਲ ਚੀਜ਼ਾਂ ਨੇ ਆਪਣੇ ਪੰਜਾਬ ਚੱਲਦੀਆਂ 100 ਸਾਲ ਪਹਿਲਾਂ, 200 ਸਾਲ ਪਹਿਲਾਂ, ਜਾਂ ਤਲਵਾਰਾਂ ਲਗਾ ਲਓ ਜਾਂ ਪੁਰਾਣੇ ਭਾਂਡੇ ਜਾਂ ਖੂਹਾਂ ਦੇ ਡੋਲ, ਪੁਰਾਣੇ ਵੱਟੇ ਹੋ ਗਏ, ਜਿੰਦੇ ਹੋ ਗਏ, ਸਾਰਾ ਕੁਝ ਰੱਖਿਆ ਹੋਇਆ ਜੀ।
ਜੀ। ਤੁਹਾਨੂੰ ਇਹ ਸ਼ੌਂਕ ਹੈ ਜਿਹੜਾ ਕਿੱਥੋਂ ਪਿਆ ਜੀ?
ਪਹਿਲਾਂ ਮੇਰੇ ਦਾਦਾ ਜੀ ਨੂੰ ਸ਼ੌਂਕ ਸੀਗਾ ਤਲਵਾਰਾਂ ਦਾ ਜੀ, ਪਾਪਾ ਨੂੰ ਫਿਰ ਵਿੰਟੇਜ ਆਈਟਮਾਂ ਦਾ ਹੋ ਗਿਆ, ਤੇ ਹੁਣ ਮੈਂ ਨਾਲ ਨਾਲ ਜਿੱਦਾਂ ਜਾਣਾ ਉਹਨਾਂ ਦੇ, ਫਿਰ ਮੈਨੂੰ ਮਿਊਜ਼ਿਕ ਦਾ ਸ਼ੌਂਕ ਹੋ ਗਿਆ, ਤੇ ਹੁਣ ਇਹ ਵੀ ਪੀੜ੍ਹੀ ਦਰ ਪੀੜ੍ਹੀ ਸ਼ੌਂਕ ਅੱਗੇ ਚੱਲਦਾ ਆ ਰਿਹਾ ਜੀ। ਹਾਂਜੀ।
ਤੁਸੀਂ ਦਿਖਾਓਗੇ ਵੀ ਕਿਹੜੀਆਂ ਚੀਜ਼ਾਂ ਜਿਹੜੀਆਂ ਪੁਰਾਣੀਆਂ ਨੇ, ਕਿੰਨੀਆਂ ਕੁ ਪੁਰਾਣੀਆਂ ਚੀਜ਼ਾਂ ਹਨ ਜਿਹੜੀਆਂ ਆਪਾਂ ਜਿਵੇਂ ਦੇਖੀਏ ਤਾਂ ਆਹ ਚੀਜ਼ ਹੈ, ਆਹ ਕੀ ਚੀਜ਼ ਹੈ?
ਇਹ ਬੱਗੀ ਦੀ ਲਾਈਟ ਹੁੰਦੀ ਸੀ, ਜਿੱਦਾਂ ਪਹਿਲਾਂ ਹੁਣ ਅੰਗਰੇਜ਼ ਆਪਣੇ ਇੱਧਰ ਆਏ ਆ, ਉਹ ਰਾਤ ਰਾਤ ਬਰਾਤੇ ਕਿਤੇ ਜਾਣਾ ਉਹਨਾਂ ਨੇ ਤਾਂ ਬੱਗੀ ਦੇ ਸਾਈਡਾਂ 'ਤੇ ਦੋ ਡੰਡੇ ਖੜ੍ਹੇ ਹੁੰਦੇ ਸੀ, ਉਹਨਾਂ ਸਾਈਡਾਂ ਦੇ ਉੱਪਰ ਇਹ ਲਾਈਟ ਰੱਖੀ ਹੁੰਦੀ ਸੀ।
ਜੀ। ਜੀ।
ਅੰਦਰ ਇਹਦੇ ਇੱਥੇ ਦੀਵਾ ਹੁੰਦਾ, ਇਹਦੇ ਵਿੱਚ ਕੈਰੋਸਿਨ ਪਾ ਕੇ ਅੱਗ ਲਾ ਦਿੰਦੇ ਸੀਗੇ, ਉਹ ਲਾਈਟ ਚੱਲਦੀ ਰਹਿੰਦੀ ਸੀਗੀ।
ਜੀ।
ਇਹ ਰਾਤ ਦੇ ਵੇਲੇ ਕੰਮ ਲੈਂਦੇ ਸੀ ਇਹਦਾ।
ਕਿੰਨੇ ਕੁ ਸਾਲ ਪੁਰਾਣਾ ਹੈ ਇਹ?
ਇਹ ਤਕਰੀਬਨ 100 ਸਾਲ ਦੇ ਕਰੀਬ ਨੇੜੇ ਤੇੜੇ ਹੈਗਾ ਜੀ। ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਲੈਕਟ੍ਰੋਨਿਕ ਚੀਜ਼ਾਂ ਨੇ, ਉਹ ਜਿਵੇਂ ਆਹ ਚੀਜ਼ ਹੈ, ਇਹ ਇਲੈਕਟ੍ਰੋਨਿਕ ਚੀਜ਼ ਹੈਗੀ ਹੈ, ਇਹ ਕਿੰਨੇ?
ਇਹ ਤਵੇ ਵਾਲੀਆਂ ਮਸ਼ੀਨਾਂ ਨੇ ਜੀ ਪੁਰਾਣੀਆਂ।
ਹਾਂਜੀ।
ਹਾਂਜੀ ਹਾਂਜੀ। ਬਾਕੀ ਆ ਉੱਪਰ ਪੁਰਾਣੇ ਲੈਂਪ ਆ ਗਏ।
ਜੀ।
ਹਾਂ, ਉੱਪਰ ਉਹ ਜ਼ਿਆਦਾ ਪੁਰਾਣੇ ਜਰਮਨੀ ਦੇ ਲੈਂਪ ਪਏ ਆ, ਤੇ ਪਿੱਛੇ ਵੀ ਸਾਰੇ ਲੈਂਪ ਦੇਖਣ ਨੂੰ ਮਿਲਣਗੇ।
ਜੀ।
ਥੱਲੇ ਰੇਡੀਓ ਆ ਗਏ, ਸਾਹਮਣੇ ਵੀ ਲੈਂਪ ਪਏ ਆ, ਫਿਰ ਰੋਟੀ ਵਾਲੇ ਟਿਫਨ ਆ ਗਏ।
ਅੱਛਾ, ਜੇ ਦੇਖਿਆ ਜਾਵੇ ਤਾਂ ਆਹ ਚੀਜ਼ ਕੀ ਹੈ?
ਇਹ ਵੀ ਲੈਂਪ ਹੀ ਹੈ ਜੀ ਪੁਰਾਣਾ, ਇਹ ਵੀ ਜਰਮਨੀ ਦਾ ਬਣਿਆ ਹੋਇਆ, ਇੱਥੇ ਮੇਡ ਇਨ ਜਰਮਨੀ ਲਿਖਿਆ ਵੀ ਹੋਇਆ ਇਹਦੇ।
ਜੀ। ਹਾਂਜੀ।
ਇਹ ਪਿੱਤਲ ਦਾ ਬਰਾਸ ਦਾ ਬਣਿਆ ਹੁੰਦਾ।
ਜੀ।
ਹਾਂਜੀ ਹਾਂਜੀ। ਇਹ ਵੀ ਤਕਰੀਬਨ 100 ਸਾਲ ਤੋਂ ਪਲੱਸ ਹੀ ਹੋਣਾ ਪੁਰਾਣਾ।
ਅੱਛਾ, ਆਹ ਚੀਜ਼ਾਂ ਕੀ ਨੇ ਜੀ?
ਇਹ ਪੁਰਾਣੇ ਜਿਹੜੇ ਸ਼ੌਕੀਨ ਲੋਕ ਸੀਗੇ ਪੈਗ ਪੁਗ ਲਾਉਂਦੇ, ਉਹਨਾਂ ਵਾਸਤੇ ਬਣਾਇਆ ਹੋਇਆ ਜੀ।
ਅੱਛਾ, ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ 200 300 ਸਾਲ ਪੁਰਾਣੀ ਹੋਵੇ, ਕਿਹੜੀ ਚੀਜ਼ ਹੈ ਜੀ ਇਹ?
ਜ਼ਿਆਦਾਤਰ ਤਲਵਾਰਾਂ ਹੀ ਹੁੰਦੀਆਂ ਸੀਗੀਆਂ ਪੁਰਾਣੀਆਂ ਜੀ, ਜਿਹੜੇ ਤੁਸੀਂ ਪਿੱਛੇ ਦੇਖ ਰਹੇ ਹੋ।
ਹਾਂਜੀ ਹਾਂਜੀ।
ਤੇ ਬਾਕੀ ਐਂ ਵੀ ਪੁਰਾਣੇ ਜਿਹੜੇ ਬੱਟੇ ਆ ਪਟਿਆਲਾ ਸਟੇਟ ਦੇ ਹੋ ਗਏ ਜਾਂ ਨਾਭਾ ਸਟੇਟ ਦੇ ਹੋ ਗਏ, ਉਹ ਵੀ ਕਾਫੀ ਪੁਰਾਣੇ ਆ। ਤੇ ਇੱਕ ਇਹਦੇ ਵਿੱਚ ਕੈਮਰਾ ਪਿਆ, ਇਹ ਵੀ ਜ਼ਿਆਦਾ ਪੁਰਾਣਾ।
ਜੀ। ਕਿੰਨੇ ਕੁ ਸਾਲ ਪੁਰਾਣਾ?
ਇਹ ਤਕਰੀਬਨ 100 ਸਾਲ ਦੇ ਕਰੀਬ ਹੀ ਹੋਣਾ ਜੀ। ਇਹ ਆਪਣੇ ਧੂਰੀ ਦੇ ਬਲਵੰਤ ਸਟੂਡੀਓ ਜੀ ਪਹਿਲਾਂ ਹੈਗੇ ਸੀਗੇ, ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੇ ਬੇਟੇ ਨੇ ਬਲਵੰਤ ਸਟੂਡੀਓ, ਉਹਨਾਂ ਨੇ ਸਾਨੂੰ ਗਿਫਟ ਕੀਤਾ ਸੀ ਇਹ।
ਅੱਛਾ ਜੀ। ਜੀ ਜੀ ਜੀ।
ਤਾਂ ਹੀ ਉਹਨਾਂ ਦਾ ਫਿਰ ਸਪੈਸ਼ਲ ਨਾਮ ਲਿਖਾ ਕੇ ਇਹਦੇ ਵਿੱਚ ਲਿਖਿਆ ਹੋਇਆ, ਗਿਫਟਡ ਬਾਏ ਮਨਜੀਤ ਸਿੰਘ ਜੀ।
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 ਅੱਛਾ, ਜਿਹੜੀ ਆਹ ਚੀਜ਼ ਹੈ, ਆਹ ਕੀ ਚੀਜ਼ ਹੈ ਇਹ?
ਇਹਨੂੰ ਬਖਤਰ ਕਹਿ ਜਾਂਦੇ ਸੀ ਜੀ, ਜੰਗ ਦੇ ਵਿੱਚ ਪਾ ਕੇ ਲੜਨ ਵਾਸਤੇ, ਸੰਜੋਗ ਵੀ ਕਹਿ ਜਾਂਦੇ ਸੀਗੇ।
ਹਾਂ ਜੀ। ਹੂੰ।
ਬਸ ਇਹ ਵੀ ਸਰੀਰ ਨੂੰ, ਆਪਣੀ ਬੋਡੀ ਨੂੰ ਪ੍ਰੋਟੈਕਟ ਕਰਦਾ ਸੀਗਾ ਤਲਵਾਰਾਂ ਤੋਂ ਜਾਂ ਤੀਰਾਂ ਤੋਂ। ਇਹ ਸਿਰ ਦੇ ਉੱਪਰ ਆ ਜਾਂਦਾ ਸੀਗਾ, ਬਾਕੀ ਇਹ ਪੇਟ ਨੂੰ ਕਰਦਾ ਸੀਗਾ ਸੁਰੱਖਿਅਤ।
ਅੱਛਾ ਜੀ ਜੀ।
ਹਾਂਜੀ ਹਾਂਜੀ।
ਤੇ ਇੱਕ ਆਹ ਧੂਖਣੀ ਹੈ।
ਇਹ ਧੌਂਕਣੀ ਹੁੰਦੀ ਸੀ ਲੁਹਾਰਾਂ ਨੂੰ, ਲੁਹਾਰ ਵਰਤਦੇ ਸੀ ਇਹਨੂੰ ਅੱਗ ਨੂੰ ਹਵਾ ਦੇਣ ਵਾਸਤੇ। ਅੱਜ ਕੱਲ੍ਹ ਤਾਂ ਬਲੋਅਰ ਚੱਲ ਪਏ।
ਜੀ ਜੀ
ਪਹਿਲਾਂ ਇਹਦੇ ਅੱਗੇ ਚੰਮ ਲੱਗਿਆ ਹੁੰਦਾ, ਚਮੜਾ ਪਿੱਛੇ ਆਰਨ ਪਾਈ ਹੁੰਦੀ ਸੀਗੀ, ਫਿਰ ਉਸ ਹਿਸਾਬ ਨਾਲ ਕੰਮ ਕਰਦੇ ਸੀਗੇ।
ਜੀ। ਅੱਛਾ, ਤੇ ਆਪਣੇ ਲਵੇ ਸਿੱਕੇ ਜਿਹੜੇ ਹੈਗੇ ਨੇ, ਉਹ ਸਿੱਕੇ ਤੁਸੀਂ ਦਿਖਾਓਗੇ ਕਿੱਥੇ ਨੇ?
ਹਾਂਜੀ ਹਾਂਜੀ। ਔਰ ਇਹ ਪੁਰਾਣੇ ਸਿੱਕੇ,
ਹਾਂਜੀ, ਕਿਹੜੇ ਕਿਹੜੇ ਨੇ, ਕਿਵੇਂ ਕਿਵੇਂ ਆ ਇਹ ਜੀ?
ਇਹ ਜਿੱਦਾਂ ਹੁਣ ਆ ਤਾਂ ਮੁਗਲਾਂ ਦੇ ਟਾਈਮ ਦੇ ਸਾਰੇ, ਉਹਨਾਂ ਦੇ ਹਿਸਾਬ ਨਾਲ ਉੱਪਰ ਚਿੰਨ੍ਹ ਬਣੇ ਹੁੰਦੇ ਸੀਗੇ।
ਜੀ।
ਅਤੇ ਆਹ ਆਪਣੇ ਸਾਈਕਲ ਦੇ ਟੋਕਨ ਹੁੰਦੇ ਸੀ ਪਹਿਲਾਂ, ਇਹ ਤੋਂ ਬਿਨਾਂ ਕੋਈ ਬੰਦਾ ਸਾਈਕਲ ਬਾਹਰ ਲਿਜਾ ਨਹੀਂ ਸਕਦਾ ਸੀ, ਜੇ ਫੜਿਆ ਜਾਂਦਾ ਉਹਦਾ ਚਲਾਨ ਹੁੰਦਾ ਸੀਗਾ।
ਜੀ ਜੀ ਜੀ।
ਇਹ ਪੁਰਾਣੇ ਸਿੱਕੇ ਬਸ ਮੁਗਲਾਂ ਦੇ ਟਾਈਮ ਦੇ ਹੀ ਹੈ।
ਜੀ।
ਛੋਟੇ ਸਾਈਜ਼ ਦੇ, ਵੱਡੇ ਸਾਈਜ਼ ਦੇ, ਅਲੱਗ ਅਲੱਗ ਸਾਈਜ਼ਾਂ ਦੇ ਦੇਖਣ ਨੂੰ ਮਿਲਣਗੇ ਹਾਂਜੀ।
ਜੀ। ਇਹ ਕਿਹੜੀਆਂ ਕਿਹੜੀਆਂ ਜਿਹੜੀਆਂ ਰਿਆਸਤਾਂ ਨੇ, ਉਹਨਾਂ ਦੇ ਚੀਜ਼ਾਂ ਆਪਣੇ ਕੋਲ ਹੈਗੀਆਂ?
ਲਾ ਕੇ ਚਲੋ ਵੀ ਰਿਆਸਤਾਂ ਤਾਂ ਹੈ ਹੀ ਬਹੁਤ ਜ਼ਿਆਦਾ ਸੀਗੀਆਂ, ਬਾਕੀ ਇਹ ਵੀ ਉੱਪਰ ਸਟੈਂਪਾਂ ਨਹੀਂ ਲੱਗੀਆਂ ਹੁੰਦੀਆਂ ਇਹਨਾਂ ਦੇ।
ਹੂੰ ਹੂੰ।
ਇਹ ਤਾਂ ਐ ਵੀ ਉਹਦੇ ਡਿਜ਼ਾਈਨ ਦੇ ਹਿਸਾਬ ਨਾਲ ਹੀ ਤੈਅ ਕੀਤਾ ਜਾਂਦਾ ਵੀ ਆਹ ਰਿਆਸਤ ਦਾ ਸਿੱਕਾ। ਲਾ ਕੇ ਚਲੋ 10 ਤੋਂ 15 ਰਿਆਸਤਾਂ ਦੀ ਆਪਣੇ ਕੋਲ ਸਮਾਨ ਹੈਗਾ ਜੀ।
ਅੱਛਾ, ਆਹ ਚੀਜ਼ ਕੀ ਹੈ ਜੀ?
ਹਾਂਜੀ। ਇਹ ਵੀ ਰੋਟੀ ਵਾਲਾ ਡੱਬਾ ਜੀ ਪੁਰਾਣਾ।
ਅੱਛਾ
ਹਾਂਜੀ ਹਾਂਜੀ। ਇੱਦਾਂ ਖੁੱਲ੍ਹ ਜਾਂਦਾ। ਇਹ ਸਾਰਾ ਹੈਂਡਮੇਡ ਬਣਿਆ ਹੁੰਦਾ, ਇਹਦੇ ਕੋਈ ਦੂਜਾ ਟਾਂਕਾ ਨਹੀਂ ਹੁੰਦਾ, ਸਾਰੇ ਹੱਥੀਂ ਬਣੇ ਹੁੰਦੇ ਆ
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਆਹ ਚੀਜ਼?
ਇਹ ਪਾਨਦਾਨ ਹੈ ਜੀ, ਜਿਹੜੇ ਲੋਕ ਪਾਨ ਖਾਣ ਦੇ ਸ਼ੌਕੀਨ ਨੇ ਉਹਨਾਂ ਦੇ ਲਈ ਬਣਾਇਆ ਗਿਆ ਸੀਗਾ।
ਹਾਂਜੀ।
ਇੱਦਾਂ ਖੁੱਲ੍ਹ ਜਾਂਦਾ ਹੈ।
ਵਿੱਚ ਇਹਦੇ ਸਮਾਨ ਰੱਖਣ ਵਾਸਤੇ ਜਗ੍ਹਾ ਸਪੇਸ ਮਿਲ ਜਾਂਦੀ ਹੈ।
ਅੱਛਾ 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 ਅੱਛਾ।
ਹਾਂਜੀ ਹਾਂਜੀ।
ਤੇ ਇਹ ਕੀ ਰਾਜਿਆਂ ਦੇ ਟਾਈਮ ਦਾ ਸ਼ੀਸ਼ਾ ਜੀ?
ਨਹੀਂ, ਇਹ ਬਸ ਜਿਹੜੇ ਪਹਿਲਾਂ ਲੋਕ ਸੀਗੇ, ਜਿਹੜੇ ਵਧੀਆ ਫੈਮਿਲੀ ਨੂੰ ਬਿਲੋਂਗ ਕਰਦੀ, ਉਹ ਬਸ ਇਹਨਾਂ ਦੀ ਜਿਹੜੇ ਲੇਡੀ ਸੀਗੇ, ਉਹ ਸ਼ਿੰਗਾਰ ਕਰਨ ਵੇਲੇ ਇਹ ਚੀਜ਼ਾਂ ਯੂਜ਼ ਕਰਦੀਆਂ ਸੀਗੀਆਂ।
ਜੀ ਜੀ।
ਹਾਂਜੀ ਹਾਂਜੀ।
ਇੱਕ ਉਹ ਚੀਜ਼ ਕੀ, ਉਹ ਸਾਈਕਲ ਕੀ ਪਈ ਸਾਈਕਲ?
ਉਹ ਬੱਚੇ ਦਾ ਸਾਈਕਲ ਹੈ ਜੀ, ਇੰਗਲੈਂਡ ਦਾ ਬਣਿਆ ਹੋਇਆ। ਇਹਦੇ ਹੈਂਡਲ ਤੇ ਇੰਗਲੈਂਡ ਲਿਖਿਆ ਵੀ ਹੋਇਆ।
ਅੱਛਾ ਅੱਛਾ।
ਪੁਰਾਣਾ ਕਾਫੀ ਜ਼ਿਆਦਾ, ਤਾਂ ਹੀ ਇੰਨਾ ਖਰਾਬ ਹਾਲਤ ਦੇ ਵਿੱਚ ਹੈ ਇਹ। ਹਾਂਜੀ ਹਾਂਜੀ।
ਕਿੰਨੇ ਕੁ ਸਾਲ ਪੁਰਾਣਾ ਹੈ ਜੀ ਇਹ?
ਇਹ ਤਕਰੀਬਨ 80 ਸਾਲ ਦੇ ਕਰੀਬ ਮੰਨ ਕੇ ਚੱਲੋ।
ਅੱਛਾ।
ਬਾਕੀ ਆ ਘੋੜੇ ਦੀ ਕਾਠੀ ਆ ਗਈ, ਉਧਰ ਊਠ ਦੀ ਕਾਠੀ ਪਈ ਹੈ।
ਹਾਂਜੀ। ਜੀ ਜੀ।
ਹਾਂਜੀ ਹਾਂਜੀ। ਕਿ ਟੈਲੀਵਿਜ਼ਨ ਵਗੈਰਾ, ਬਾਕੀ ਫਿਲਮਾਂ ਦੇ ਵਿੱਚ ਸ਼ੂਟਿੰਗਾਂ ਦੇ ਵੀ ਜਾਂਦਾ ਰਹਿੰਦਾ ਸਮਾਨ। ਹੁਣ ਚਮਕੀਲੇ ਦੀ ਫਿਲਮ ਬਣੀ ਹੈ ਜਿਹੜੀ ਦਿਲਜੀਤ ਦੋਸਾਂਝ ਨੇ ਬਣਾਈ ਹੈ, ਉਹ 'ਚ 90% ਸਮਾਨ ਆਪਣਾ ਸੀਗਾ।
ਅੱਛਾ ਅੱਛਾ। ਕਿਹੜੀ ਆ ਜਿਹੜੀ ਚਮਕੀਲਾ ਫਿਲਮ?
ਚਮਕੀਲਾ, ਹਾਂ, ਜਿਹੜੀ ਨੈਟਫਲਿਕਸ 'ਤੇ ਆਈ ਹੈ, ਉਹਦੇ ਵਿੱਚ 90% ਸਮਾਨ ਆਪਣਾ ਸੀਗਾ।
ਹਾਂਜੀ ਹਾਂਜੀ।
ਜਿੰਨਾ ਵੀ ਉਹਨਾਂ ਨੇ ਸ਼ੋਅ ਕੀਤਾ, ਕੈਸਟਾਂ, ਰਿਕਾਰਡ, ਤਵੇ, ਟੈਲੀਵਿਜ਼ਨ ਵਗੈਰਾ, ਮਸ਼ੀਨਾਂ।
ਹਾਂ ਹਾਂ।
ਜਦੋਂ ਉਹ ਮਾਫੀ ਮੰਗਣ ਜਾਂਦੇ ਆ, ਬੈਕ ਸਾਈਡ 'ਤੇ ਵੱਡਾ ਰੇਡੀਓ ਪਿਆ, ਉਹ ਵੀ ਆਪਣਾ ਹੀ ਹੈ।
ਅੱਛਾ।
ਜਦੋਂ ਮੌਤ ਦੀ ਖਬਰ ਚੱਲਦੀ ਹੈ, ਉਹ ਵੀ ਆਪਣੇ ਰੇਡੀਓ 'ਤੇ ਦਿਖਾਉਂਦੇ ਆ।
ਹਾਂ।
ਅਤੇ ਬਾਕੀ ਮੋਸਟਲੀ ਹੋਰ ਫਿਲਮਾਂ ਵਿੱਚ ਵੀ ਜਾਂਦਾ ਰਹਿੰਦਾ ਸਮਾਨ।
ਅੱਛਾ ਅੱਛਾ।
ਹਾਂਜੀ ਹਾਂਜੀ।
ਉਹ ਚੀਜ਼ ਕੀ ਹੈ ਜੀ ਉਹ?
ਉਹ ਵੀ ਧੌਂਖਣੀ ਹੈ ਜੀ, ਉਹ ਵੱਡੇ ਸਾਈਜ਼ ਦੀ ਆ ਗਈ।
ਵੀ ਜਿਹੜਾ ਸਮਾਨ ਇੱਥੇ ਚਮਕੀਲੇ 'ਚ ਵਰਤਿਆ ਗਿਆ ਸੀ, ਉਹ ਕਿਸ ਤਰ੍ਹਾਂ ਦੇ ਕਿੱਥੇ ਹੈ?
ਹਾਂਜੀ, ਉਹ ਜਿੱਦਾਂ ਟੈਲੀਵਿਜ਼ਨ ਹੋ ਗਏ ਆ, ਸਾਰੇ ਟੈਲੀਵਿਜ਼ਨ ਗਏ ਸੀਗੇ।
ਹਾਂਜੀ।
ਜਿਵੇਂ ਆਹ ਕੈਸਟ ਪਲੇਅਰ ਹੋ ਗਏ ਜਾਂ ਕੈਸਟਾਂ 500 ਕੈਸਟ ਗਈ ਸੀ, ਫਿਰ EP record ਗਏ ਸੀਗੇ ਜਿਹੜੇ ਉਹਨਾਂ ਦੇ ਆਏ ਆ।
ਜੀ ਜੀ।
ਤਕਰੀਬਨ 7 LP ਬਣੇ ਆ, 5 EP ਬਣੇ ਆ, ਉਹ ਸਾਰੇ ਗਏ ਸੀਗੇ।
ਹੂੰ ਹੂੰ।
ਤੇ ਉਹਨਾਂ ਨੇ ਉਹ ਚਮਕੀਲੇ ਦੀ ਫੋਟੋ ਤੋਂ ਹਟਾ ਕੇ ਦਿਲਜੀਤ ਦੋਸਾਂਝ ਤੇ ਉਹਦੇ ਜਿਹੜੀ ਪ੍ਰੀਤਨੀਧੀ ਚੋਪੜਾ ਸੀਗੀ ਉਹਨਾਂ, ਉਹ ਫਿਰ ਉਹਨਾਂ ਦੀ ਫੋਟੋ ਲਾਤੀ ਸੀ ਉਹਨਾਂ ਨੇ।
ਪਰੀਤੀ ਚੋਪੜਾ, ਹਾਂਜੀ। ਅੱਛਾ।
ਹਾਂਜੀ ਹਾਂ, ਉਹ ਆਪਾਂ ਤੋਂ ਕਵਰ ਲੈ ਗਏ ਸੀਗੇ, ਉਹਨਾਂ ਨੇ ਬਾਅਦ ਐਡੀਟਿੰਗ ਕਰਕੇ ਉਹਨਾਂ ਦੀ ਫੋਟੋ ਲਾ ਕੇ ਸ਼ੋਅ ਕਰਤੇ ਸੀਗੇ।
ਹਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ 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 ਅੱਛਾ। ਅੱਛਾ, ਹੋਰ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਨਵੀਂ ਆਪਣੇ ਇਸ ਦੇ ਵਿੱਚ ਤੁਸੀਂ ਐਡ ਕੀਤੀ ਹੋਵੇ?
ਬਾਕੀ ਪੁਰਾਣੇ ਸਕੂਟਰ, ਮੋਟਰਸਾਈਕਲ ਆ, ਵਿੱਕੀ ਵਿਕਟੋਰੀਆ ਖੜਾ ਨੇ 70 ਮਾਡਲ ਜੀ, ਪ੍ਰੀਆ ਖੜੇ ਨੇ, ਉਹ ਉਧਰ ਫਾਰਮ ਦੇ ਵਿੱਚ ਹੈ ਜੀ।
ਕਿੱਥੇ ਜੀ? ਅੱਛਾ।
ਪੁਰਾਣੇ ਲੱਕੜ ਚੱਕਿਆਂ ਵਾਲੇ ਗੱਡੇ ਵਗੈਰਾ, ਹੁਣ ਇੱਕ ਐਡਵੈਂਚਰ ਲੰਬਰੇਟਾ ਸਕੂਟਰ ਵੀ ਲੈ ਕੇ ਆਉਣਾ।
ਹੂੰ ਹੂੰ। ਅੱਛਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕੀ ਚੀਜ਼ ਹੈ?
ਇਹਦਾ ਸਟੈਂਡ ਨੇ ਸਪੀਕਰਾਂ ਦੇ। ਇਹ ਪੁਰਾਣਾ ਰੋਟੀ ਵਾਲਾ ਟਿਫਨ ਹੈ ਜੀ।
ਇਹ ਵੀ ਟਿਫਨ ਹੈ?
ਹਾਂਜੀ, 13 ਕਿਲੋ weight ਹੈ ਇਹਦਾ।
ਅੱਛਾ
ਇੱਥੋਂ ਖੁੱਲ੍ਹ ਜਾਂਦਾ ਇਹ, ਵਿੱਚੋਂ ਟਿਫਨ ਨਿਕਲ ਆਉਂਦਾ। ਥੱਲੇ ਇਹਦੇ ਅੱਗ ਵੀ ਚੱਲਦੀ ਹੈ, ਤਵਾ ਵੀ ਵਿੱਚ ਹੀ ਹੈ, ਰੋਟੀ ਗਰਮ ਕਰਕੇ ਖਾਣ ਵਾਸਤੇ।
ਅੱਛਾ
ਇਹ ਵੀ ਅੰਗਰੇਜ਼ਾਂ ਦੇ ਟਾਈਮ ਦਾ ਹੀ ਹੈ ਕਿ ਕੋਈ ਉਸ ਟਾਈਮ 'ਤੇ ਅੰਗਰੇਜ਼ ਤਾਜ਼ਾ ਖਾਣਾ ਖਾਂਦੇ ਸੀਗੇ।
ਅੱਛਾ। ਹਾਂ ਹਾਂ।
ਫਿਰ ਥੱਲੋਂ ਇੱਥੋਂ ਖੁੱਲ੍ਹ ਕੇ ਇਹ ਇੱਥੇ ਇਹਦੇ ਕੋਲਾ ਪੈ ਜਾਂਦਾ ਜੀ।
ਹੂੰ ਹੂੰ ਹੂੰ।
ਆਹ ਇਹਦਾ ਤਵਾ ਆ ਗਿਆ ਇੱਦਾਂ ਰੋਟੀ ਸੇਕਣ ਵਾਸਤੇ। ਇਹਦੇ ਉੱਪਰਲੀ ਪਲੇਟ ਇਹਦੇ ਵਿੱਚ ਪਈ ਹੈ।
ਅੱਛਾ।
ਇਹਨੂੰ ਗਰਮ ਹੋ ਜਾਂਦਾ ਜਦੋਂ ਆਪਾਂ ਅੱਗ ਲਾਵਾਂਗੇ, ਇਹਨੂੰ ਬਾਹਰ ਕੱਢਣ ਵਾਸਤੇ ਫਿਰ ਪੱਤੀਆਂ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂ।
ਇਹਨਾਂ ਚੀਜ਼ਾਂ ਨੂੰ ਰੀਡ ਕਰਨ ਦੇ ਲਈ ਬੜਾ ਟਾਈਮ ਲੱਗਿਆ ਹੋਣਾ ਤੁਹਾਨੂੰ।
ਬਸ ਹਾਂਜੀ, ਇਹ ਆਰਟੀਕਲ ਤੁਹਾਨੂੰ ਆਨਲਾਈਨ ਵੀ ਦੇਖਣ ਨੂੰ ਮਿਲੂਗਾ, ਆਊਟ ਆਫ ਸਟਾਕ ਹੀ ਹੈ ਹਰ ਜਗ੍ਹਾ ਤੇ।
ਇਹ ਤੁਹਾਨੂੰ ਚੀਜ਼ਾਂ ਵੈਸੇ ਕਿੱਥੋਂ ਮਿਲਦੀਆਂ ਨੇ ਜੀ?
ਬਸ ਸ਼ੌਂਕ ਦੇ, ਜਿਵੇਂ ਹੁਣ ਤੁਹਾਨੂੰ ਪਤਾ ਹੀ ਵੀ ਕਿੱਥੇ ਖਬਰ ਕਰਨੀ ਹੈ, ਸਾਨੂੰ ਵੀ ਪਤਾ ਹੁੰਦਾ ਵੀ ਕਿੱਥੋਂ ਸਮਾਨ ਮਿਲੂਗਾ, ਬਸ ਉਸ ਹਿਸਾਬ ਨਾਲ ਆਪੋ ਆਪਣੇ ਰਾਹ ਬਣ ਜਾਂਦੇ ਆ।
ਹਾਂ, ਠੀਕ। ਤੁਹਾਨੂੰ ਇਹ ਸ਼ੌਂਕ ਕਿੱਥੋਂ ਪਿਆ?
ਹਾਂਜੀ, ਬਸ ਸ਼ੌਂਕ ਦੱਸਿਆ ਤੁਹਾਨੂੰ ਪਹਿਲਾਂ ਵੀ ਦਾਦਾ ਜੀ ਤੋਂ, ਦਾਦਾ ਜੀ ਨੂੰ ਵੀ ਸ਼ੌਂਕ ਸੀ, ਪਾਪਾ ਨੂੰ ਵੀ ਹੈ ਤੇ ਮੈਨੂੰ ਵੀ ਹੈ ਜੀ।
ਅੱਛਾ, ਉਹ ਹੰਟਰ ਵੀ ਕਿਹੜੇ ਟਾਈਪ ਦਾ ਜੀ?
ਹਾਂ, ਹੰਟਰ ਵੀ ਪੁਰਾਣਾ ਜੀ, ਪਹਿਲਾਂ ਜਦੋਂ ਅੰਗਰੇਜ਼ ਕੋਈ ਗਲਤੀ ਕਰਦਾ ਸੀਗਾ ਉਸ ਟਾਈਮ ਤੇ ਫਿਰ ਇਹਨੂੰ ਗਿੱਲਾ ਕਰਕੇ ਮਾਰਦੇ ਸੀ।
ਅੱਛਾ, ਆ ਢੋਲਚੀ ਹੈ ਜੀ?
ਇਹ ਢੋਲਚੀਆਂ ਨਹੀਂ ਹੈਗੀਆਂ, ਇਹ ਡੋਲ ਨੇ ਜੀ, ਖੂਹ ਦੇ ਪਾਣੀ ਕੱਢਣ ਵਾਸਤੇ ਹੁੰਦੇ ਸੀ ਪਹਿਲਾਂ ਇਹ।
ਅੱਛਾ।
ਉਹ ਉੱਪਰਾਂ ਪਿੱਛੇ ਉਹਦੇ ਕੰਡਾ ਜਿਹਦੇ ਉੱਤੇ ਟੰਗੇ ਹੋਏ, ਉਹਨਾਂ ਨੂੰ ਬਿੱਲਾ ਵੀ ਕਹਿੰਦੇ ਆਪਣੇ ਪੰਜਾਬ 'ਚ।
ਜੀ ਜੀ,
ਜੇ ਕੋਈ ਡੋਲ ਗਿਰ ਜਾਂਦਾ ਤੇ ਇਹਦੇ ਨਾਲ ਕੱਢ ਲੈਂਦੇ ਸੀ।
ਠੀਕ ਹੈ।
ਹਾਂਜੀ ਹਾਂਜੀ। ਸਾਡੇ ਕੋਲ ਇਹ ਲਾ ਕੇ ਚਲੋ ਇਹਨੂੰ ਸਪੋਰਟ ਪਲੇਅਰ ਕਹਿੰਦੇ ਸੀਗੇ, ਜਿੱਦਾਂ ਆਪਣੇ ਕੈਸਟ ਦੇ ਵਿੱਚ ਫੀਤਾ ਹੁੰਦਾ ਉੱਦਾਂ ਹੀ ਇਹ ਹੁੰਦੇ ਆ। ਇਹਦੇ ਵਿੱਚ ਇੱਥੇ ਕੈਸਟ ਪੈਂਦੀ ਹੈ। ਇਹ ਐਡੀਸ਼ਨ ਸਪੈਸ਼ਲ ਤਾਂ ਗਾ, ਜੇ ਤੁਹਾਨੂੰ ਕੋਈ ਸਪੋਰਟ ਪਲੇਅਰ ਮਿਲੂਗਾ ਤਾਂ ਇਕੱਲੇ ਆਹੀ ਚੀਜ਼ ਤੁਹਾਨੂੰ ਚੱਲਣ ਨੂੰ ਦੇਖਣ ਨੂੰ ਮਿਲੂਗੀ, ਵਿੱਚ ਕੈਸਟ ਨਹੀਂ ਚੱਲਦੀ ਦਿਖੂਗੀ। ਇਹਦਾ weight ਤਕਰੀਬਨ 15 ਕਿਲੋ weight ਹੈ ਜੀ। ਬਾਕੀ ਥੱਲੇ ਸਪੀਕਰ ਆ ਗਏ ਪੁਰਾਣੇ ਵਿੰਟੇਜ 1960 ਦੇ ਬਣੇ ਹੋਏ ਆ ਜਾਪਾਨ ਦੇ। ਫਿਰ ਇਹਦੇ ਐਂਪਲੀਫਾਇਰ ਆ ਗਏ ਪੁਰਾਣੇ, ਔਰ ਇਹ ਹੁੰਦੇ ਸੀ ਰਿਕਾਰਡ ਪਲੇਅਰ, ਇਹ ਥੋੜ੍ਹੇ ਹਾਈ ਕੁਆਲਿਟੀ ਵਾਲੇ ਆਉਂਦੇ, ਦੂ ਨੋਰਮਲ ਵੀ ਚੱਲੇ ਜਿਹੜੇ ਆਪਣੇ ਪੰਜਾਬ 'ਚ ਚੱਲਦੇ ਸੀਗੇ। ਆਹ ਐਂਪਲੀਫਾਇਰ ਆ ਗਏ ਸਾਰੇ, ਆਹ ਵੀ ਕੈਸਟ ਪਲੇਅਰ ਹੈ। ਇਹ ਸਾਰੇ ਜਿੰਨੇ ਵੀ ਮਾਡਲ ਦਿਖਾ ਰਹੇ ਸਾਰੇ ਜੈਪਨੀਜ਼ ਮਾਡਲ ਹੈ। ਆਹ ਸਾਰੇ ਐਂਪਲੀਫਾਇਰ ਨੇ, ਆਹ ਵੀ ਕੈਸਟ ਪਲੇਅਰ ਆ ਗਿਆ ਜੀ। ਆਹ ਥੱਲੇ ਰਿਕਾਰਡ ਪਲੇਅਰ ਪਿਆ। ਬਾਕੀ ਪੁਰਾਣੀਆਂ ਵਾਕਮੈਨਸ ਵਗੈਰਾ ਸਾਰਾ ਕੁਝ ਹੁੰਦਾ ਆਪਣੇ ਕੋਲ। ਇਹ ਆਪਣਾ ਚੈਨਲ ਹੈ ਇਹ।
ਇਹ ਪੁਰਾਣਾ ਪੁਰਾਣਾ ਸ਼ੌਂਕ ਸੀਗਾ ਕਿ ਪੁਰਾਣੀ ਆਪਣੀ ਸ਼ਾਪ ਵੀ ਸੀਗੀ ਹਾਂਸ?
ਨਹੀਂ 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 ਨਹੀਂ, ਇਹ ਤਾਂ ਆਪਣਾ ਸ਼ੌਂਕ ਦੇ ਚੱਕਰ 'ਚ ਹੀ ਸੀਗਾ। ਹੁਣ ਮੇਰਾ ਚੈਨਲ ਚੱਲਦਾ YouTube 'ਤੇ, ਹੰਸ ਮਿਊਜ਼ਿਕ ਹੱਬ।
ਅੱਛਾ।
ਹਾਂ, ਉੱਥੋਂ ਕੋਈ ਜਿੰਨੇ ਵੀ ਆਪਣੇ ਕੋਲ ਕਲੈਕਸ਼ਨ ਆ, ਸਾਰੀ ਵੀਡੀਓ ਪਾਈਆਂ ਹੋਈਆਂ ਉਹਦੇ ਉੱਪਰ। ਕਿਸੇ ਨੇ ਬਾਏ ਕਰਨੀ ਹੈ, ਸੇਲ ਕਰਨੀ ਹੈ ਤਾਂ ਉੱਥੋਂ ਕਰ ਸਕਦਾ।
ਸਾਡੇ ਨਾਲ ਜਿਹੜੇ ਬੱਚੇ ਨੇ ਇਹ ਜਿਹੜੀ ਹੈ ਕਲੈਕਸ਼ਨ ਜਿਹੜੀ ਹੈ ਇਕੱਠੀ ਕੀਤੀ ਹੈ, ਤੇ ਇਹ 300 ਸਾਲ ਤੋਂ ਲੈ ਕੇ 1700 ਸਾਲ ਤੱਕ ਪੁਰਾਣੀ ਜਿਹੜੀ ਹੈ ਇਹ ਇਹਨਾਂ ਕੋਲ ਕਲੈਕਸ਼ਨ ਪਈ ਹੈ। ਸੰਗਰੂਰ ਤੋਂ ਰਵਿੰਦਰ ਜੌਲੀ, India news Punjab.